ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਬਾਈ ਜੀ ਸੇਲ ਲਈ ਸੁਪਰ ਸੀਡਰ ਲੈ ਕੇ ਆਏ ਆ ਵੀਰਬਲ ਕੰਪਨੀ ਦਾ, ਬਿਲਕੁਲ ਨਵਾਂ। ਕਿੱਥੇ ਖੜਾ ਇਹ, ਮਾਲਕ ਵੀਰ ਦਾ ਫੋਨ ਨੰਬਰ ਵਗੈਰਾ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਇਸ ਸੁਪਰ ਸੀਡਰ ਦੀ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਜੀ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਜੀ ਇਸ ਸੁਪਰ ਸੀਡਰ ਬਾਰੇ। ਇਹ ਸੁਪਰ ਸੀਡਰ ਵੀਰਵਲ ਕੰਪਨੀ ਦਾ ਜੀ, 8 ਫੁੱਟਾ ਇਸ ਦਾ ਸਾਈਜ਼ ਹੈ। 2022 ਮਾਡਲ ਇਹ ਸੁਪਰ ਸੀਡਰ ਹੈ। 2022 ਮਾਡਲ ਸੁਪਰ ਸੀਡਰ ਹੈ ਜੀ, 8 ਫੁੱਟਾ ਇਸ ਦਾ ਸਾਈਜ਼ ਹੈ, ਵੀਰਵਲ ਕੰਪਨੀ ਦਾ। ਬਹੁਤ ਹੀ ਘੱਟ ਚੱਲਿਆ ਹੋਇਆ, ਕੰਡੀਸ਼ਨ ਬਿਲਕੁਲ ਨਵਿਆਂ ਵਰਗੀ ਪਈ ਹੈ ਸੁਪਰ ਸੀਡਰ ਦੀ ਤੇ ਨਵੇਂ ਹੀ ਇਸ ਦੇ ਬਲੇਡ ਪਏ ਨੇ ਜੀ ਬਿਲਕੁਲ। ਆਪਦੇ ਆਪਦੀ ਵੀਰ ਨੇ ਕਣਕ ਬੀਜੀ ਆ, ਕੋਈ ਕਿਰਾਏ ਭਾੜੇ ਦਾ ਕੰਮ ਨਹੀਂ ਕਰਿਆ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਨਵਿਆਂ ਵਰਗਾ ਸੁਪਰ ਸੀਡਰ ਹੈ ਇਹ। ਵੀਰਵਲ ਕੰਪਨੀ ਦੇ 2022 ਮਾਡਲ, 8 ਫੁੱਟਾ ਸਾਈਜ਼ ਹੈ। ਰੇਟ ਇਸ ਦਾ ਤੁਸੀਂ ਵੀਰ ਤੋਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਇਹ ਸੁਪਰ ਸੀਡਰ ਪਿੰਡ ਨਥੇਹਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਸੇਲ ਲਈ ਹੈ। ਜੇ ਕਿਸੇ ਭਰਾ ਨੇ ਇਹ ਖਰੀਦਣਾ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਸ ਸੁਪਰ ਸੀਡਰ ਨੂੰ ਖਰੀਦ ਸਕਦੇ ਹੋ ਜੀ। ਬਾਕੀ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਗਰੁੱਪਾਂ ਦੇ ਵਿੱਚ। ਆਪਾਂ ਹਰ ਰੋਜ਼ ਨਵੇਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।